ਹੁਸ਼ਿਆਰਪੁਰ ਦੇ ਹਲਕਾ ਸ਼ਾਮ 84 ਅਧੀਨ ਆਉਂਦੇ ਪਿੰਡ ਖਲਵਾਣਾ ਦੇ ਪਿੰਡ ਵਾਸੀਆਂ ਵੱਲੋਂ nasrala ਪੁਲਿਸ ਚੌਂਕੀ ਦੇ ਇੰਚਾਰਜ ਮਨਿੰਦਰ ਸਿੰਘ ਵਿਰੁੱਧ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਪਿੰਡ ਦੇ ਹੀ ਨੌਜਵਾਨ ਨਾਲ ਨਜਾਇਜ਼ ਤੌਰ ਤੇ ਕੁੱਟਮਾਰ ਕਰਨ ਦੇ ਦੋਸ਼ ਲਾਏ ਨੇ ਤੇ police ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਪ੍ਰਸ਼ਾਸਨ ਨੇ ਜਲਦ ਆਪਣੇ ਚੌਕੀ ਇੰਚਾਰਜ ਤੇ ਕੋਈ ਕਾਰਵਾਈ ਨਾ ਕੀਤੀ ਤਾਂ ਆਉਣ ਵਾਲੇ ਸਮੇਂ 'ਚ ਪਿੰਡ ਵਾਸੀ ਹੁਸ਼ਿਆਰਪੁਰ ਜਲੰਧਰ ਮਾਰਗ ਨੂੰ ਜਾਮ ਕਰਕੇ police ਪ੍ਰਸ਼ਾਸਨ ਵਿਰੁੱਧ ਰੋਸ ਪ੍ਰਦਰਸ਼ਨ ਕਰਨਗੇ। ਮੀਡੀਆ ਨੂੰ ਸੰਬੋਧਨ ਕਰਦਿਆਂ ਪਿੰਡ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਦੱਸਿਆ ਕਿ ਉਹਨਾਂ ਦੇ ਨਾਲ ਦੇ ਪਿੰਡ 'ਚ ਹੀ ਨਾਜਾਇਜ਼ ਤੌਰ ਤੇ mining ਹੁੰਦੀ ਹੈ ਤੇ ਸਾਡੇ ਪਿੰਡ ਦੇ ਕੱਚੇ ਰਸਤੇ 'ਚੋਂ ਨਿਤ ਦਿਨ ਟਿੱਪਰ ਲੰਘਦੇ ਨੇ ਤੇ ਬੀਤੀ 29 ਜੁਲਾਈ ਨੂੰ ਜਦੋਂ ਪਿੰਡ ਦੇ ਹੀ ਵਸਨੀਕ ਮਨਦੀਪ ਸਿੰਘ ਨੇ ਟਿੱਪਰ ਨੂੰ ਲੰਘਣੋਂ ਰੋਕਿਆ ਤੇ ਇਸ ਤੋਂ ਬਾਅਦ ਚੌਕੀ ਇੰਚਾਰਜ ਮਨਦੀਪ ਨੂੰ ਚੌਕੀ ਲੈ ਗਿਆ ਤੇ ਉੱਥੇ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ। ਉਹਨਾਂ ਦੱਸਿਆ ਕਿ ਜਦੋਂ ਪਿੰਡ ਵਾਸੀ ਇਕੱਤਰ ਹੋ ਕੇ ਗਏ ਤਾਂ ਚੌਕੀ ਇੰਚਾਰਜ ਵੱਲੋਂ ਮਨਦੀਪ ਸਿੰਘ ਨੂੰ ਛੱਡ ਦਿੱਤਾ ਗਿਆ। ਉਹਨਾਂ ਚੌਕੀ ਇੰਚਾਰਜ ਤੇ ਤਾਨਾਸ਼ਾਹੀ ਦੇ ਦੋਸ਼ ਲਾਉਂਦਿਆਂ ਹੋਇਆਂ mining ਮਾਫੀਏ ਦਾ ਸਾਥ ਦੇਣ ਦੇ ਦੋਸ਼ ਲਾਏ ਨੇ ਤੇ ਕਿਹਾ ਕਿ ਇਸ ਬਾਬਤ ਉਹਨਾਂ ਵੱਲੋਂ ਡੀਸੀ ਕੋਮਲ ਮਿੱਤਲ ਅਤੇ ਐਸਐਸਪੀ ਸੁਰਿੰਦਰ ਲਾਂਬਾ ਨੂੰ ਵੀ ਸ਼ਿਕਾਇਤ ਦਿੱਤੀ ਗਈ, ਪਰੰਤੂ ਕੋਈ ਵੀ ਕਾਰਵਾਈ ਨਹੀਂ ਹੋਈ, ਜਿਸ ਕਾਰਨ ਪਿੰਡ ਵਾਸੀਆਂ ਵੱਲੋਂ ਹੁਸ਼ਿਆਰਪੁਰ ਜਲੰਧਰ ਮਾਰਗ ਨੂੰ ਜਾਮ ਕਰਨ ਦੀ ਚੇਤਾਵਨੀ ਦੇ ਦਿੱਤੀ ਗਈ ਹੈ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਜਦੋਂ ਐਸਐਸਪੀ ਸੁਰਿੰਦਰ ਲਾਂਬਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੇਕਰ ਚੌਕੀ ਇੰਚਾਰਜ ਦੀ ਕੋਈ ਗਲਤੀ ਸਾਹਮਣੇ ਆਈ ਤਾਂ ਉਸ ਵਿਰੁੱਧ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਹਾਂਜੀ ਭਾਜੀ, ਕੀ ਮਾਮਲਾ ਹੈ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਸਰ ਜੀ, 29 ਤਰੀਕ ਸ਼ਾਮ ਨੂੰ 5 ਵਜੇ ਸਾਡੇ ਪਿੰਡ ਖਲਵਾਣਾ ਵਿੱਚੋਂ ਮਿੱਟੀ ਦੇ ਲੱਦੇ ਹੋਏ ਟਿੱਪਰ ਲੰਘ ਰਹੇ ਸੀ, ਜਿਸ ਤੇ ਮਨਦੀਪ ਕੁਮਾਰ ਦੇ ਘਰ ਮੋਹਰਿਓਂ ਮਨਦੀਪ ਨੇ ਟਿੱਪਰਾਂ ਵਾਲਿਆਂ ਨੂੰ ਰੋਕ ਕੇ ਇਹ ਕਿਹਾ ਕਿ ਰਸਤਾ ਖਰਾਬ ਹੋ ਰਿਹਾ ਮੇਰੇ ਘਰ ਅੱਗੇ, ਤੇ ਤੁਸੀਂ ਇਹਨੂੰ ਰਸਤੇ ਨੂੰ ਠੀਕ ਕਰ ਲਓ, ਇਹਦੇ ਤੇ ਮਿੱਟੀ ਪਾ ਲਓ ਤੇ ਰਸਤਾ ਜੋ ਮਤਲਬ ਖਰਾਬ ਨਾ ਹੋਵੇ। ਉਹ ਤੋਂ ਬਾਅਦ ਵਿੱਚ ਟਿੱਪਰਾਂ ਵਾਲਿਆਂ ਡਰਾਈਵਰਾਂ ਨੇ ਆਪਣੇ ਮਾਲਕ ਨੂੰ ਫੋਨ ਕੀਤਾ। ਮਾਲਕ ਨੇ ਚੌਂਕੀ ਇੰਚਾਰਜ nasrala ਨੂੰ ਫੋਨ ਕਰਕੇ ਮਨਦੀਪ ਕੁਮਾਰ ਨੂੰ ਚੌਂਕੀ ਲੈ ਗਏ। ਚੌਂਕੀ ਲਿਜਾ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਮੁਲਾਜ਼ਮਾਂ ਨੇ। ਉਹ ਤੋਂ ਬਾਅਦ ਵਿੱਚ ਅਸੀਂ ਪਿੰਡ ਵਾਸੀ ਸਾਰੇ, ਮੈਂ ਲੰਬੜਦਾਰ ਔਰ ਸਰਪੰਚ, ਸਾਰੀ ਪੰਚਾਇਤ ਔਰ ਪਿੰਡ ਵਾਸੀ ਅਸੀਂ ਪਿੱਛੇ ਪਹੁੰਚੇ। ਸਾਰਾ ਮਸਲਾ ਪੁੱਛਿਆ ਵੀ ਕੀ ਗੱਲ, ਤੁਸੀਂ ਮਨਦੀਪ ਨੂੰ ਕਿਉਂ ਲੈ ਕੇ ਆਏ ਇੱਥੇ ਚੌਂਕੀ? ਇੰਚਾਰਜ ਸਾਹਿਬ ਦਾ ਸਾਨੂੰ nasrala ਇੰਚਾਰਜ ਸਾਹਿਬ ਦਾ ਇਹੀ ਸੀਗਾ ਤੇ ਜਵਾਬ ਵੀ ਇਹਨਾਂ ਦੇ ਕੋਲ ਸਰਕਾਰੀ ਜਿਹੜੀ ਪਰਮਿਸ਼ਨ ਆ mining ਦੀ, ਤੁਸੀਂ ਰੋਕ ਨਹੀਂ ਸਕਦੇ। ਅਸੀਂ ਕਿਹਾ ਠੀਕ ਆ ਜੀ, ਜੇ ਸਰਕਾਰੀ ਪਰਮਿਸ਼ਨ ਹੈ ਤਾਂ ਸਾਨੂੰ ਵੀ ਇੱਕ ਕਾਪੀ ਮੁਹੱਈਆ ਕਰਾ ਦਿਓ ਪਰਮਿਸ਼ਨ ਦੀ, ਅਸੀਂ ਨਹੀਂ ਰੋਕਾਂਗੇ। ਇਸੇ ਮੁੱਦੇ ਤੇ ਸਾਨੂੰ ਰਾਤ ਦੇ 9 ਵੱਜ ਗਏ ਜੀ।
ਉੱਥੇ ਚੌਂਕੀ ਦੇ ਵਿੱਚ ਬੈਠਿਆਂ ਪੂਰੀ ਪੰਚਾਇਤ, ਲੇਡੀਜ਼ ਔਰ ਪਿੰਡ ਵਾਸੀ ਸਾਰੇ। ਰਾਤ ਨੂੰ 9 ਵਜੇ ਟਿੱਪਰਾਂ ਦਾ ਮਾਲਕ ਮਨਜੀਤ ਸਿੰਘ ਜੰਡਾ ਚੱਕ ਗੁੱਜਰਾਂ ਪਿੰਡ ਤੋਂ, ਜੋ ਕਿ ਉਹ ਰਾਤ ਨੂੰ 9 ਵਜੇ ਪਹੁੰਚਾ, ਉਸਨੇ ਸਾਨੂੰ ਕੋਈ ਵੀ ਮਤਲਬ ਆਪਣੇ ਕੋਲ ਪਰਮਿਸ਼ਨ ਨਹੀਂ ਸਰਕਾਰੀ ਦਿਖਾਈ। ਉਸੇ ਕੋਲੋਂ ਕੋਈ ਪਰਮਿਸ਼ਨ ਨਾ ਦੇਖਣ ਦੇ ਜਿਸ ਵੇਲੇ ਅਸੀਂ ਦੇਖਿਆ ਇਸ ਦੇ ਕੋਲ ਕੋਈ ਪਰਮਿਸ਼ਨ ਨਹੀਂ, ਇਹਦਾ ਮਤਲਬ 2 ਨੰਬਰ 'ਤੇ ਆ। ਫਿਰ ਅਸੀਂ ਚੌਂਕੀ ਇੰਚਾਰਜ ਦੇ ਗਲ ਪਏ ਪਏ, ਤੂੰ ਸਾਡਾ ਮੁੰਡਾ ਕਿਉਂ ਚੱਕਿਆ, ਸਾਡਾ ਬੰਦਾ ਕਿਉਂ ਚੱਕ ਕੇ ਲਿਆਂਦਾ, ਉਹਨੂੰ ਕੁੱਟਿਆ ਕਿਉਂ? ਫਿਰ ਉਸ ਤੋਂ ਬਾਅਦ ਵਿੱਚ ਅਸੀਂ ਚੌਂਕੀ ਇੰਚਾਰਜ ਕੋਲੋਂ ਇੱਕ ਲਿਖਾ ਕੇ ਲਿਆ ਸੀ, 5:18 ਤੇ ਸਾਡਾ ਬੰਦਾ ਚੱਕਿਆ ਔਰ 9:10 ਤੇ ਸਾਨੂੰ ਬੰਦਾ ਦਿੱਤਾ। ਉਸ ਤੋਂ ਬਾਅਦ ਵਿੱਚ ਅਸੀਂ ਦੂਸਰੇ ਦਿਨ ਸਵੇਰ ਨੂੰ 30 ਤਰੀਕ ਨੂੰ, 30/7 ਨੂੰ ਅਸੀਂ ਡਿਪਟੀ ਕਮਿਸ਼ਨਰ hoshiarpur ਜੀ ਦੇ ਪੇਸ਼ ਹੋਏ ਦਰਖਾਸਤ ਲਿਖ ਕੇ, ਐਸਐਸਪੀ ਸਾਹਿਬ ਦੇ ਪੇਸ਼ ਹੋਏ, ਪਰ ਉੱਦਣ ਐਸਐਸਪੀ ਸਾਹਿਬ ਛੁੱਟੀ ਤੇ ਹੋਣ ਕਰਕੇ ਸਾਡੀ ਮੁਲਾਕਾਤ ਨਹੀਂ ਹੋਈ। ਅਸੀਂ ਉਹ ਜਿਹੜੀ ਦਰਖਾਸਤ ਆਨਲਾਈਨ ਕੀਤੀ। ਆਨਲਾਈਨ ਕਰਨੇ ਤੋਂ ਬਾਅਦ ਵਿੱਚ ਇੱਕ ਦਰਖਾਸਤ ਅਸੀਂ ਸ਼੍ਰੀ ਮਾਣਯੋਗ ਮੁੱਖ ਮੰਤਰੀ punjab ਭਗਵੰਤ ਸਿੰਘ ਜੀ ਮਾਨ ਜੀ ਨੂੰ ਰਜਿਸਟਰੀ ਕੀਤੀ ਅਤੇ ਇੱਕ ਦਰਖਾਸਤ ਅਸੀਂ Human Rights Commission Chandigarh Punjab ਨੂੰ ਵੀ ਰਜਿਸਟਰੀ ਕੀਤੀ। ਅੱਜ ਪੰਜਵਾਂ ਦਿਨ ਆ ਜੀ, ਨਾ ਤਾਂ ਕੋਈ police ਚੌਂਕੀ ਇੰਚਾਰਜ ਤੇ ਕੋਈ ਕਾਰਵਾਈ ਹੋਈ ਅਤੇ ਨਾ ਹੀ mining ਡਿਪਾਰਟਮੈਂਟ ਨੇ ਸਾਡੇ ਨਾਲ ਕੋਈ ਲਿੰਕ ਸਾਧਿਆ, ਜਦ ਕਿ 2 ਨੰਬਰ ਵਿੱਚ mining ਚੱਲ ਰਹੀ ਆ। ਔਰ ਉਸ ਦਿਨ ਤੋਂ ਟਿੱਪਰ ਤਾਂ ਬੰਦ ਆ, ਪਰ ਸਾਨੂੰ ਇਹ ਡਰ ਆ ਕਿ ਹੁਣ ਕਿ ਕਿਤੇ ਸਾਡੇ ਖਿਲਾਫ ਕੋਈ ਪੁੱਠੀ ਕੋਈ ਕਾਰਵਾਈ ਨਾ ਹੋ ਜਾਵੇ, ਜਾਂ ਪਿੰਡ ਵਾਸੀਆਂ ਦੇ ਖਿਲਾਫ ਜਾਂ ਮਨਦੀਪ ਕੁਮਾਰ ਦੇ ਖਿਲਾਫ, ਜਾਂ ਮੈਂ ਲੰਬੜਦਾਰ ਖੁਦ ਹਾਂ, ਅਸੀਂ ਬਾਹਰ ਅੰਦਰ ਘੁੰਮਦੇ, ਸਾਨੂੰ ਡਰ ਆ ਇਹ ਜਿਹੜੇ ਅਸਰ ਔਰ ਰਸੂਖ ਵਾਲੇ ਬੰਦੇ ਆ, ਇਹ ਕੁਛ ਵੀ ਸਾਡੇ ਨਾਲ ਕਰਵਾ ਸਕਦੇ ਆ। ਅਸੀਂ ਆਪਣੇ ਜਾਨ ਦੀ ਰਾਖੀ ਕਰਵਾਉਣ ਵਾਸਤੇ ਅੱਜ ਇਹ ਵੱਲ ਪ੍ਰੈਸ ਕਾਨਫਰੰਸ ਕਰ ਰਹੇ ਆ ਕਿ ਸਾਡੀ ਜਿਹੜੀ
ਲੰਬੜਦਾਰ ਸਾਹਿਬ, ਇਹ ਗੱਲ ਕਦੋਂ ਦੀ ਹੈ ਜਿਹੜਾ ਮਨਦੀਪ ਨੂੰ ਚੱਕਿਆ?
ਹਾਂਜੀ
ਕਦੋਂ ਦੀ ਗੱਲ ਹੈ ਜਿਹੜਾ ਮਨਦੀਪ ਨੂੰ ਚੱਕਿਆ?
29, ਮੈਂ ਪਹਿਲਾਂ ਦੱਸ ਚੁੱਕਾ ਜੀ, 29 ਤਰੀਕ ਸ਼ਾਮ ਦਾ ਮਸਲਾ ਜੀ, 5
ਕਦੋਂ ਦੀ? 29 ਜਿਹੜੇ
ਕਿਹੜੇ ਪਿੰਡ ਦੀ?
ਵਜੇ ਦਾ, ਖਲਵਾਣਾ ਪਿੰਡ।
ਕਿਹੜੇ ਪਿੰਡ ਦਾ?
ਟਿੱਪਰ ਕਿਹਨਾਂ ਦੇ ਚੱਲਦੇ?
ਟਿੱਪਰ ਮਨਜੀਤ ਸਿੰਘ ਜੰਡਾ ਸਨ of Balwant Singh, ਪਿੰਡ ਚੱਕ ਗੁੱਜਰਾਂ।
ਤੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ?
ਇਹਦੇ ਬਾਰੇ ਮੈਨੂੰ ਨਹੀਂ ਜੀ ਕੁਛ ਪਤਾ।
ਲੱਗਦਾ ਕਿ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਮਿਲੀ ਭੁਗਤ ਨਾਲ ਜਿਹੜੀ ਸਾਰੀ mining ਹੋ ਰਹੀ?
ਨਹੀਂ, ਪ੍ਰਸ਼ਾਸਨ ਤੇ ਸਾਨੂੰ ਪੂਰਾ ਯਕੀਨ ਆ ਜੀ, ਅਸੀਂ ਸਰਕਾਰ ਦੇ ਖਿਲਾਫ ਨਹੀਂ ਜਾ ਸਕਦੇ। ਅਸੀਂ ਅੱਜ ਵੀ ਕਹਿੰਦੇ ਆ, ਅਗਰ ਉਹ ਕੋਈ ਮਤਲਬ ਸਾਨੂੰ ਕੋਈ ਸਰਕਾਰੀ ਪਰਮਿਸ਼ਨ ਦਿਖਾਵੇ ਤਾਂ ਅਸੀਂ ਰੋਕਾਂਗੇ ਨਹੀਂ।
ਲੰਬੜਦਾਰ ਸਾਹਿਬ, 29 ਜੁਲਾਈ ਨੂੰ ਮਨਦੀਪ ਨੂੰ ਚੱਕਿਆ ਨਾ, ਚੌਂਕੀ ਇੰਚਾਰਜ ਦਾ ਕਹਿਣਾ ਕਿ ਸਰਕਾਰੀ ਪਰਮਿਸ਼ਨ ਇਹਨਾਂ ਕੋਲ ਹੈਗੀ ਆ, ਜਦ ਕਿ 1 ਜੁਲਾਈ ਤੋਂ ਲੈ ਕੇ 30 ਅਗਸਤ ਤੱਕ ਫਲੱਡ ਸੀਜ਼ਨ ਹੁੰਦਾ ਵਾ, ਰੇਨੀ ਸੀਜ਼ਨ ਹੁੰਦਾ, ਇੱਥੇ ਤਾਂ mining ਟੋਟਲੀ ਬੰਦ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਜੇ ਕੋਈ ਕਰ ਸਕਦਾ ਤਾਂ ਆਪਣੇ ਐਗਰੀਕਲਚਰ ਲੈਂਡ ਤੋਂ ਕਰ ਸਕਦਾ, ਉਹ ਵੀ ਕੁਝ ਨਿਯਮਾਂ ਮੁਤਾਬਕ। ਸਰਕਾਰੀ ਤਾਂ ਟੋਟਲੀ ਖੱਡਾ ਬੰਦ ਹੈ ਜੀ।
ਅਸੀਂ ਦੇਖੋ ਜੀ ਘੱਟ ਪੜ੍ਹੇ ਲਿਖੇ ਲੋਕ, ਸਾਨੂੰ ਇਹਨਾਂ ਬਰੀਕੀਆਂ ਬਾਰੇ ਨਹੀਂ ਪਤਾ ਸੀਗਾ।
ਜਿਵੇਂ ਚੌਂਕੀ ਇੰਚਾਰਜ ਝੂਠ ਬੋਲ ਰਿਹਾ।
mining ਤਾਂ ਚੱਲ ਰਹੀ ਆ ਜੀ ਤਕਰੀਬਨ ਲਗਭਗ 4-5 ਮਹੀਨਿਆਂ ਤੋਂ।
ਔਰ ਬੜਿਆਲਾ ਪਿੰਡ ਦੀ ਮਿੱਟੀ ਚੱਕ ਹੋ ਰਹੀ ਆ, ਖਲਵਾਣਾ ਵਿੱਚੋਂ ਲੰਘ ਰਹੇ ਆ।
ਮੇਰਾ ਸਵਾਲ ਲੰਬੜਦਾਰ ਸਾਹਿਬ ਇਹ ਹੈ, 29 ਜੁਲਾਈ ਨੂੰ ਮਨਦੀਪ ਨੂੰ ਚੱਕਿਆ, 1 ਜੁਲਾਈ ਤੋਂ ਲੈ ਕੇ 30 ਅਗਸਤ ਤੱਕ ਇਹ ਫਲੱਡ ਸੀਜ਼ਨ ਹੁੰਦਾ, ਰੇਨੀ ਸੀਜ਼ਨ ਹੁੰਦਾ, ਤਾਂ ਇਸ ਦਰਮਿਆਨ ਚਾਹੇ ਸਰਕਾਰੀ ਖੱਡ ਹੈ, ਕਿਸੇ ਵੀ ਤਰ੍ਹਾਂ ਦੀ ਜਾਇਜ਼ ਨਜਾਇਜ਼ mining ਪੂਰੀ ਤਰ੍ਹਾਂ ਬੰਦ ਹੁੰਦੀ ਹੈ।
ਬੰਨ ਵੀ ਸਾਰਾ
ਚੌਂਕੀ ਇੰਚਾਰਜ ਦਾ ਕਹਿਣਾ ਕਿ ਉਹਨਾਂ ਕੋਲ ਪਰਮਿਸ਼ਨ ਹੈ, it ਮੀਨਸ ਚੌਂਕੀ ਇੰਚਾਰਜ ਝੂਠ ਬੋਲਦਾ, ਉਹਨਾਂ ਨਾਲ ਰਲਿਆ ਹੋਇਆ।
ਹਾਂਜੀ,
ਮਤਲਬ ਮਿਲੀ ਭਗਤ ਦੇ ਨਾਲ ਨਜਾਇਜ਼ ਹੋ ਰਹੀ, ਬਾਕੀ ਨਾਲ ਪ੍ਰਸ਼ਾਸਨ ਸਰਕਾਰ ਦੀ ਵੀ ਹੋ ਸਕਦੀ ਕਿਉਂਕਿ ਉਹਨਾਂ ਦੇ
ਚੌਂਕੀ ਇੰਚਾਰਜ ਦੀ ਮਿਲੀ ਭੁਗਤ ਆ ਜੀ। ਅਸੀਂ ਤਾਂ ਖੁਦ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਇਹ ਬੇਨਤੀ ਕੀਤੀ ਕਿ ਅਗਰ ਤੁਹਾਡੀ ਕੋਈ ਪਰਮਿਸ਼ਨ ਹੈ ਤਾਂ ਅਸੀਂ ਨਹੀਂ ਰੋਕਦੇ, ਨਾ ਅਸੀਂ ਰੋਕ ਸਕਦੇ ਹਾਂ। ਅਗਰ ਉਹਨਾਂ ਕੋਲ ਪਰਮਿਸ਼ਨ ਹੈ ਨਹੀਂ ਤਾਂ ਫਿਰ ਉਹ ਚੱਲਣ ਦੇ ਹੱਕਦਾਰ ਨਹੀਂ। ਇਸ ਮੁੰਡੇ ਨੂੰ ਕੁੱਟਿਆ ਗਿਆ, ਇਹਦਾ ਕੋਈ ਮਤਲਬ ਸਾਨੂੰ ਇਨਸਾਫ ਮਿਲਣਾ ਚਾਹੀਦਾ। ਔਰ ਜੋ ਕੁਝ ਸਾਨੂੰ ਵੀ ਹੁਣ ਤੱਕ ਫੋਨ ਤੇ ਜੋ ਕੁਝ ਵੀ ਹੋ ਰਿਹਾ ਸਾਡੇ ਨਾਲ, ਸਾਨੂੰ ਫੋਨ ਕਾਲਾਂ ਬਹੁਤ ਆ ਰਹੀਆਂ ਕੱਲ੍ਹ ਪਰਸੋਂ ਦੀਆਂ।
ਕਿਹਨਾਂ ਦੀਆਂ ਆ ਰਹੀਆਂ?
ਚਲੋ ਇਹ ਹੁਣ ਮੈਂ ਕਲੀਅਰ ਨਹੀਂ ਮੈਂ ਕਰ ਸਕਦਾ ਕਿ ਖੁਦ
ਨਹੀਂ, ਫੇਰ ਵੀ ਕਿਸੇ ਪ੍ਰਸ਼ਾਸਨਿਕ ਦੀਆਂ, ਕੋਈ ਰਾਜਨੀਤਿਕ ਆਗੂਆਂ ਦੀਆਂ, ਕਿਸੇ ਬੰਦਿਆਂ ਦੀਆਂ।
ਖੁਦ ਜਿਹੜੀ ਮੈਨੂੰ ਨਹੀਂ ਆਈ, ਮਨਦੀਪ ਕੁਮਾਰ ਨੂੰ ਆਈ, ਇਹਦੇ ਭਰਾ ਨੂੰ ਪ੍ਰਦੀਪ ਕੁਮਾਰ ਨੂੰ ਫੋਨ ਬਹੁਤ,
ਕੀ ਕਹਿੰਦੇ ਆ ਫੋਨ?
ਮੈਨੂੰ ਫੋਨ ਤੇ ਇਹ ਕਿਹਾ।
ਕੀ ਕਹਿੰਦੇ ਆ ਜੀ?
ਉਹ ਚੇਤਨ ਸਿੰਘ,
ਉਹਦੇ ਮੁਤਾਬਕ ਕਿ ਮਤਲਬ ਇਹਨੂੰ ਪਹਿਲਾਂ ਇਹਨੂੰ ਆਈ ਪ੍ਰਦੀਪ ਕੁਮਾਰ ਨੂੰ ਵੀ ਤੇਰੇ ਕੋਲ ਕੋਈ ਨਜਾਇਜ਼ ਸੰਬੰਧ ਆ ਤੇਰੇ ਗਲਤ ਬੰਦਿਆਂ ਦੇ ਨਾਲ, ਇਹਨੂੰ ਨਾਂ ਵੀ ਲਿਆ ਗਿਆ, ਤੇਰੇ ਫਲਾਣੇ ਬੰਦੇ ਨਾਲ ਗਲਤ ਸੰਬੰਧ ਆ, ਤੇਰੇ ਕੋਲ ਪਿਸਤੌਲ ਵੀ ਆ।
ਨਹੀਂ, ਉਹ ਕਾਲ ਕੀਤੀ ਕਿੰਨੇ?
ਉਹ ਨੰਬਰ ਹੈਗਾ ਜੀ, ਅਨਨੋਨ ਬੰਦਾ ਦਿਆ।
ਨਹੀਂ, ਕੋਈ ਉਹਨੂੰ ਦੱਸਿਆ ਕਿ ਮੈਂ police ਅਧਿਕਾਰੀਆਂ ਵਾਲੇ ਕੌਣ ਆ?
ਡਾਕਟਰ ਸਾਹਿਬ, ਮਨਦੀਪ ਦੀ ਗੱਲ ਬਾਈ।
ਨਹੀਂ, ਕਹਿੰਦੇ ਸਾਡੇ ਕੋਲ ਸ਼ਿਕਾਇਤ ਆਈ ਆ।
ਹੈਂ?
ਫਿਰ ਉਹਨੇ ਫੋਨ ਕੱਟ ਕਰ ਦਿੱਤਾ ਜੀ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਮਨਦੀਪ ਕੁਮਾਰ।
ਹਾਂਜੀ, ਕੀ ਪ੍ਰੋਬਲਮ ਆਈ ਤੁਹਾਨੂੰ ਇਹ 29 ਨੂੰ ਜਦ
ਸਾਨੂੰ ਪ੍ਰੋਬਲਮ ਇਹ ਆਈ ਆ, ਸਾਡੇ ਘਰ ਦੇ ਮੋਹਰ ਦੀ ਰਸਤਾ ਖਰਾਬ ਸੀ, ਉਹਦੇ ਵਿੱਚ ਦੀ ਟਿੱਪਰ ਲੰਘਦੇ ਸੀ, ਕੱਚਾ ਰਸਤਾ ਆ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਹੈ ਨਾ ਰਸਤੇ ਵਿੱਚ ਮਿੱਟੀ ਪਾ ਕੇ ਜਿੱਦਾਂ ਮਰਜ਼ੀ ਲੰਘੋ, ਪਰ ਸਾਡਾ ਰਸਤਾ ਖਰਾਬ, ਜੇ ਮੀਂਹ ਪੈ ਗਿਆ ਤਾਂ ਸਾਡੇ ਕੋਲ ਤੁਰ ਕੇ ਵੀ ਨਹੀਂ ਲੰਘ ਹੋਣਾ। ਇਹ ਮੈਂ ਕਿਹਾ ਤਾਂ ਕਹਿ ਕੇ ਤਾਂ ਉਹ ਕਹਿੰਦਾ ਵੀ ਮੈਂ ਆਪਣੇ ਮਾਲਕ ਨੂੰ ਮਨਜੀਤ ਸਿੰਘ ਨੂੰ ਫੋਨ ਕਰ ਦਿੰਦਾ ਅਤੇ ਮਨਜੀਤ ਆਉਂਦਾ ਹੁਣੇ ਤੇਰੇ ਨਾਲ ਗੱਲਬਾਤ ਕਰ ਲੈਂਦਾ। ਮਨਜੀਤ ਆਇਆ ਨਹੀਂ, police ਦੀ ਗੱਡੀ ਆਈ ਆ, ਮੈਨੂੰ ਬਿਠਾਲ ਕੇ ਲੈ ਗਏ ਆ। ਲਿਜਾ ਕੇ nasrala ਏ ਚੌਂਕੀ ਮੈਨੂੰ ਕਹਿੰਦੇ ਤੂੰ ਬਦਮਾਸ਼ ਆ, ਤੂੰ ਅਗੇ ਟਿੱਪਰ ਕਿੱਦਾਂ ਰੋਕ ਸਕਦਾ, ਸਰਕਾਰੀ ਪਰਮਿਸ਼ਨ ਆ ਡੀਸੀ ਸਾਹਿਬ ਦੀ, ਅਤੇ ਤੂੰ ਇੱਦਾਂ ਚੱਲਦਾ ਸਾਡਾ ਕੰਮ ਸਰਕਾਰੀ ਨਹੀਂ ਰੋਕ ਸਕਦਾ। ਅਤੇ ਮੈਂ ਕਿਹਾ ਜੀ ਮੈਂ ਰੋਕਣ ਨੂੰ ਕਿਹਾ ਹੀ ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਮੇਰਾ ਰਸਤਾ ਜਿਹੜਾ ਖਰਾਬ ਨਾ ਕਰੇ। ਕਹਿੰਦੇ ਤੂੰ ਕੌਣ ਹੁੰਦਾ ਰਸਤੇ ਦਾ, ਰਸਤੇ ਦੇ ਵਿੱਚ ਹੀ ਕੋਈ ਵੀ ਲੰਘ ਸਕਦਾ।
ਇਹ ਕੌਣ ਕਹਿੰਦਾ ਜੀ?
ਇਹ ਮੈਨੂੰ ਚੌਂਕੀ ਇੰਚਾਰਜ ਨੇ।
ਤੇ ਪਿੰਡ ਦੇ ਲਿੰਕ ਸੜਕਾਂ ਤੋਂ ਲੰਘਦੇ ਆ ਜਿਹੜੇ ਲੋਕ ਕੱਚੇ ਰਸਤੇ ਤੋਂ, ਜਿਹੜੀ mining ਉਹ ਕਰਕੇ ਲਿਆਂਦੇ ਆ, ਉਹ ਖਲਵਾਣਾ ਪਿੰਡ ਚੋਂ ਹੁੰਦੀ ਜਾਂ ਇੱਕ ਬੜਿਆਲਾ ਦਾ ਤੇ ਇਹਦਾ ਕਿੰਨਾ ਕੁ ਫਰਕ ਹੈ ਤੁਹਾਡੇ ਪਿੰਡ ਦਾ?
ਪਿੰਡ ਦੇ ਜੀ ਖੇਤਾਂ ਵਾਲੇ ਕੱਚੇ ਰਸਤੇ ਤੋਂ। ਨਹੀਂ, ਉਹ ਬੜਿਆਲਾ ਪਿੰਡ 'ਚ। ਸਾਡਾ ਬਸੀਮਾ ਹੈ ਜੀ। ਹਾਂਜੀ,
ਭਾਈ ਤੁਸੀਂ ਨਾ ਬੋਲੋ।
ਚੌਂਕੀ ਇੰਚਾਰਜ ਦਾ ਕੀ ਨਾਮ ਹੈ?
ਚੌਂਕੀ ਅਮਰਿੰਦਰ ਸਿੰਘ,
ਤਾਂ
ਮਨਿੰਦਰ
ਇਸ ਸੰਬੰਧ
ਮਨਿੰਦਰ ਸਿੰਘ, ਮਨਿੰਦਰ।
ਜਿਹੜਾ ਲਿਖਤੀ ਦਿੱਤਾ ਸੀਗਾ ਫਿਰ ਨੰਬਰਦਾਰ ਸਾਹਿਬ ਨੇ ਜਿਵੇਂ ਦੱਸਿਆ ਕਿ ਲਿਖਤੀ ਉਹ ਤੋਂ ਆਪਾਂ ਲਿਆ ਸੀ, ਤੇ
ਸ਼ਿਕਾਇਤ
ਹਾਂਜੀ,
ਲਿਖਤੀ ਉਹ ਤੋਂ ਕੀ ਲਿਆ ਜੋ ਤੁਹਾਨੂੰ ਛੁਡਾ ਕੇ ਗਏ?
ਆ ਕੋਲ ਆ ਜੀ ਸਾਡੇ, ਕਾਪੀ ਦਿਓ ਕੱਢ ਕੇ।
ਕੋਈ ਵੀ ਨਹੀਂ, ਮੈਂ ਨਹੀਂ।
ਬੋਲ ਕੇ
ਲਿਖਤੀ ਉਹਨਾਂ ਨੇ ਇਹ ਲਿਖ ਕੇ ਦਿੱਤਾ ਵੀ ਅਸੀਂ 5:30 ਵਜੇ ਇਸ ਨੂੰ ਚੱਕਿਆ ਵੀ ਇਹਨਾਂ ਨੇ ਟਿੱਪਰ ਭਰਿਆ ਆ, ਮਨਜੀਤ ਸਿੰਘ ਦਾ ਰੋਕਿਆ ਉਸ ਰੋਕਣ ਬਾਬਤ ਉਹਨਾਂ ਨੇ ਦਰਖਾਸਤ ਦਿੱਤੀ ਤਾਂ ਮੈਂ ਇਸ ਨੂੰ ਚੱਕ ਕੇ ਲਿਆਇਆ।
ਕੁੱਟਮਾਰ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਮੇਰੇ ਨਾਲ ਚੌਂਕੀ ਲਿਜਾ ਕੇ ਕੁੱਟਮਾਰ ਕੀਤੀ ਉਹਨਾਂ ਨੇ। ਪਹਿਲਾਂ ਮੈਨੂੰ ਇਹ ਮੇਰੇ ਇੱਥੇ ਧੌਣ 'ਤੇ ਥੱਪੜ ਮਾਰੇ, ਉਸ ਤੋਂ ਬਾਅਦ ਉਹਨਾਂ ਨੇ ਚੌਂ ਬੰਦਿਆਂ ਨੇ ਮੈਨੂੰ ਫੜਿਆ, ਲੰਮਾ ਪਾਇਆ ਤੇ ਮੇਰੇ ਪੈਰਾਂ ਵਿੱਚ ਡੰਡੇ ਮਾਰੇ।
ਮਾਰੇ ਕਿੰਨੇ ਚੌਂਕੀ ਇੰਚਾਰਜ ਨੇ?
ਚੌਂਕੀ ਇੰਚਾਰਜ ਨੇ।
ਤੇ ਕਹਿ ਸਕਦੇ ਆਪਾਂ ਚੌਂਕੀ ਇੰਚਾਰਜ ਦੀ ਮਿਲੀ ਭੁਗਤ, ਜਦ ਕਿ mining ਤਾਂ ਬੰਦ ਆ ਪੂਰੀ ਤਰ੍ਹਾਂ, ਉਹਨਾਂ ਨਾਲ ਰਲਿਆ ਹੋਇਆ।
ਹਾਂਜੀ। ਹਾਂਜੀ, ਅਸੀਂ ਇਹੋ ਹੀ ਕਹਿ ਸਕਦੇ ਹਾਂ ਜੀ, ਜਦ ਮੇਰੇ ਕੁੱਟਮਾਰ ਕੀਤੀ, ਮੈਂ ਕੁਛ ਉਹਨਾਂ ਨੂੰ ਕਿਹਾ ਵੀ ਨਹੀਂ, ਕਹਿਣ ਤੋਂ ਬਗੈਰ ਹੀ ਉਹਨਾਂ ਨੇ ਮੈਨੂੰ ਚੱਕ ਕੇ ਲਿਜਾ ਕੇ ਕੁੱਟਿਆ।
ਹੁਣ ਸ਼ਿਕਾਇਤਾਂ ਬਹੁਤ ਦਿੱਤੀਆਂ ਤੁਸੀਂ ਡੀਸੀ ਕੋਲ, ਐਸਐਸਪੀ ਕੋਲ, ਮੁੱਖ ਮੰਤਰੀ ਤੱਕ, ਹਿਊਮਨ ਰਾਈਟਸ ਤੱਕ, ਨਹੀਂ ਸੁਣਵਾਈ ਹੁੰਦੀ ਤਾਂ ਆਪਣਾ ਅਗਲਾ ਕਦਮ ਕੀ ਹੈ?
ਉਹਨਾਂ ਨੇ ਲਿਖ ਕੇ ਕੀ ਦਿੱਤਾ ਚੌਂਕੀ ਇੰਚਾਰਜ?
ਚੌਂਕੀ ਇੰਚਾਰਜ ਨੇ
police ਲੈ ਕੇ ਲਿਖ ਕੇ ਦਿੱਤਾ ਕੁਛ?
ਚੌਂਕੀ ਇੰਚਾਰਜ ਨੇ ਲਿਖ ਕੇ ਦਿੱਤਾ ਵੀ ਮੈਂ ਯਾਨੀ ਕਿ 5:18 ਤੇ ਇਹਨੂੰ ਚੱਕਿਆ ਸੀ, ਚੱਕ ਕੇ ਤਾਂ ਅਸੀਂ 9 ਵਜੇ ਇਹਨੂੰ ਯਾਨੀ ਕਿ ਛੱਡ ਦਿੱਤਾ।
ਅਗਲੀ ਕਾਰਵਾਈ ਕੀ ਹੋਊਗੀ ਅਗਰ?
ਫਿਰ ਤੁਸੀਂ ਮੈਡੀਕਲ
ਅਗਲੀ ਕਾਰਵਾਈ ਉਹਨੇ ਕੋਈ ਨਹੀਂ ਜੀ ਕੀਤੀ।
ਨਹੀਂ, ਤੁਸੀਂ ਤੁਹਾਡੀ ਕੀ ਵੱਲੋਂ ਹੋਊਗੀ ਜੇ ਸੁਣਵਾਈ ਨਹੀਂ ਹੁੰਦੀ ਤੁਹਾਡੀ?
ਸਾਡੇ ਵੱਲੋਂ ਅਸੀਂ ਪ੍ਰਸ਼ਾਸਨ ਨੂੰ
ਮਨਦੀਪ ਜੀ, ਨਹੀਂ ਸੁਣਵਾਈ ਹੋਈ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਸੀਂ ਅਗਲਾ ਸਟੈਪ ਤਾਂ ਜੀ ਯਾਨੀ ਕਿ ਹਾਂਜੀ, ਪ੍ਰਦਰਸ਼ਨ ਕਰਾਂਗੇ ਜੀ।
ਕਰੋਗੇ ਕੋਈ?
ਕੋਈ ਹੁਣ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਰੋਡ ਜਾਮ ਦੀ ਸੋਚਿਆ ਤੁਸੀਂ ਕਰਨਾ?
ਹਾਂਜੀ।
ਕੀ ਕਰਨਾ ਜੀ?
ਰੋਡ ਜਾਮ ਕਰਾਂਗੇ।
ਰੋਡ ਜਾਮ ਕਰਾਂਗੇ ਜੀ।
ਠੀਕ ਹੈ ਜੀ। ਸਰ, ਅੱਜ ਇੱਕ ਪਿੰਡ ਖਲਵਾਣਾ ਦੇ ਪਿੰਡ ਵਾਸੀਆਂ ਨੇ ਨਾ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੌਰਾਨ police ਚੌਕੀ nasrala ਤੇ ਵੱਡੇ ਦੋਸ਼ ਲਾਏ ਨੇ ਕਿ ਇੱਕ ਸ਼ਿਕਾਇਤ ਕਰਤਾ ਸੀ mining ਦੀ ਲੈ ਕੇ ਕੋਈ ਸ਼ਿਕਾਇਤ ਕੀਤੀ ਸੀ ਕਿ ਟਿੱਪਰ ਲੰਘਦੇ ਨੇ ਗਲੀ ਚੋਂ, ਤਾਂ ਉਲਟਾ ਕਿਤੇ ਕਾਰਵਾਈ ਕਰਨ ਦੀ ਬਜਾਏ ਚੌਂਕੀ ਇੰਚਾਰਜ ਨੇ ਉਹਨੂੰ ਥਾਣੇ ਲੈ ਜਾ ਕੇ ਕੁੱਟਮਾਰ ਕੀਤੀ ਹੈ, ਜਿਸ ਦਾ ਕਿ ਬਕਾਇਦਾ ਲਿਖਤੀ ਤੌਰ ਤੇ ਮੁਆਫੀ ਮੰਗ ਕੇ ਛੱਡਿਆ ਵੀ ਹੈ ਜੀ।
ਉਹ ਸਾਰਾ ਵੈਰੀਫਾਈ ਤੁਸੀਂ ਮੇਰੇ ਧਿਆਨ ਚ ਲਿਆਂਦਾ ਹੈਗਾ ਮੈਟਰ ਹੁਣੇ ਹੀ, ਤੇ ਇਸ ਬਾਰੇ ਜਿਹੜਾ ਹੈਗਾ ਐਸਐਚਓ ਦੀ ਤੇ ਡੀਐਸਪੀ ਦੀ ਡਿਊਟੀ ਲਾਤੀ ਹੈਗੀ। illegal mining ਦੇ ਬਾਰੇ ਸਾਡਾ ਬਿਲਕੁਲ ਕਲੀਅਰ ਹੈਗਾ ਕਿ no illegal mining is allowed in Hoshiarpur. At the same time ਅਸੀਂ mining ਡਿਪਾਰਟਮੈਂਟ ਦੇ ਨਾਲ ਮਿਲ ਕੇ ਕੋਆਰਡੀਨੇਟ ਕਰਕੇ ਜਿਹੜੀ ਵੀ ਕੰਪਲੇਂਟ mining ਡਿਪਾਰਟਮੈਂਟ ਤੋਂ ਸਾਨੂੰ ਆਉਂਦੀ ਹੈਗੀ illegal mining ਦੇ ਖਿਲਾਫ, ਉਹ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਉਸ ਤੋਂ ਇਲਾਵਾ ਵੀ ਜਿੱਥੇ ਸਾਨੂੰ ਕੰਪਲੇਂਟ ਆ ਜਾਂਦੀ ਹੈਗੀ, ਅਸੀਂ ਉੱਥੇ mining ਡਿਪਾਰਟਮੈਂਟ ਨੂੰ ਐਸੋਸੀਏਟ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ। ਇਸ 'ਚ ਵੀ ਦੋਨੋਂ ਚੀਜ਼ਾਂ ਅਸੀਂ ਐਗਜ਼ਾਮਿਨ ਕਰਾਵਾਂਗੇ ਕਿ ਚੌਕੀ ਇੰਚਾਰਜ ਨੇ ਕੀ ਗਲਤੀ ਕੀਤੀ ਹੈਗੀ ਜਾਂ ਕਿਉਂ ਲੈ ਕੇ ਉਹਨੂੰ ਆਇਆ ਸੀਗਾ ਤੇ ਸਾਹਮਣੇ ਵਾਲੇ ਬੰਦੇ ਦਾ ਕੀ ਇਸ਼ੂ ਸੀਗਾ, ਪਹਿਲੀ ਚੀਜ਼। ਦੂਸਰੀ ਚੀਜ਼ ਕਿ mining ਜਿਹੜੀ ਐਕਟੀਵਿਟੀ ਹੈਗੀ ਉਹ ਉੱਥੇ ਅਲਾਊਡ ਹੈਗੀ, ਨਹੀਂ ਹੈਗੀ, ਜਾਂ ਕੀ ਇਸ਼ੂ ਹੈਗਾ।
ਸਰ, mining ਤਾਂ ਪ੍ਰੋਪਰਲੀ ਬੰਦ ਹੈ ਕਿਉਂਕਿ 1 ਜੁਲਾਈ ਤੋਂ ਲੈ ਕੇ 30 ਅਗਸਤ ਤੱਕ ਤਾਂ ਫਲੱਡ ਸੀਜ਼ਨ ਚੱਲ ਰਿਹਾ ਵਾ ਤੇ mining ਤਾਂ ਪੂਰੀ ਤਰ੍ਹਾਂ ਬੰਦ ਹੈ। ਇਹ ਤਾਂ ਸ਼ਾਇਦ ਚੌਂਕੀ ਇੰਚਾਰਜ ਸਾਹਿਬ ਨੂੰ ਪਤਾ
Sir, they have issued some videos and pictures of illegal
ਉਹ ਸਾਰਾ ਐਗਜ਼ਾਮਿਨ ਕਰਵਾ ਲੈਂਗੇ। ਸਾਰਾ ਐਗਜ਼ਾਮਿਨ ਕਰਵਾ ਕੇ the concerned department to comment on it is mining department, which is a dedicated department, ਜੋ ਇਹਦੇ ਬਾਰੇ ਸਾਰੀ ਡਿਟੇਲ 'ਚ ਗੱਲ ਕਿ mining ਬੰਦ ਹੈਗੀ, ਫਲੱਡ ਸੀਜ਼ਨ 'ਚ ਬੰਦ ਹੈਗੀ, ਕਿਹੜੇ ਵਾਲੀ ਬੰਦ ਹੈਗੀ, ਮਿੱਟੀ ਚੱਕਣਾ ਅਲਾਊ ਹੈਗਾ, ਨਹੀਂ ਹੈਗਾ, ਰੇਤਾ ਚੱਕਣਾ ਅਲਾਊਡ ਹੈਗਾ, ਨਹੀਂ ਹੈਗਾ, ਕ੍ਰੈਸ਼ਰ ਚੱਲ ਸਕਦਾ, ਨਹੀਂ ਚੱਲ ਸਕਦਾ, ਉਹ ਸਾਰਾ ਡਿਟੇਲ ਤੁਹਾਨੂੰ ਦੇਣਗੇ। ਕ੍ਰੈਸ਼ਰ ਜਿਹੜਾ ਹੈਗਾ ਉਹ ਕੀ ਰੇਨੀ ਸੀਜ਼ਨ 'ਚ ਬੰਦ ਹੋ ਜਾਂਦਾ ਹੈਗਾ ਜਾਂ ਨਹੀਂ ਹੋ ਜਾਂਦਾ ਹੈਗਾ, ਉਹ ਐਵਰੀਥਿੰਗ they will clarify. ਤੇ ਮੈਨੂੰ ਲੱਗਦਾ ਉਹ ਤੁਹਾਨੂੰ ਕਲੈਰੀਫਾਈ ਕਰਕੇ ਲੋਕਾਂ ਤੱਕ ਗੱਲ ਪਹੁੰਚਾਣੀ ਵੀ ਚਾਹੀਦੀ ਕਿ ਕੀ ਅਲਾਊਡ ਹੈਗਾ, ਕੀ ਨਹੀਂ ਹੈਗਾ, ਸੋ that ਉਹ ਸਾਰੀ ਕਲੈਰਿਟੀ ਆ ਜਾਂਦੀ।
ਸਰ, ਉਹਦਾ ਇਲਜ਼ਾਮ ਇਹ ਆ ਕਿ 3 ਘੰਟੇ ਮੈਨੂੰ ਥਾਣੇ ਰੱਖਿਆ, 3 ਘੰਟੇ ਮੇਰੇ ਨਾਲ ਮਾਰ ਕੁੱਟ ਕੀਤੀ।
ਕੁੱਟਮਾਰ ਬਹੁਤ ਬੁਰੀ ਤਰ੍ਹਾਂ ਨਾਲ ਕੀਤੀ ਹੈ।
देखो, इसको एग्जामिन करवा लेते हैं, है ना जी? 3 घंटे थाने रखना is one part ਤੇ 3 ਘੰਟੇ ਕੁੱਟਮਾਰ ਕਰਨਾ is one part, ਠੀਕ ਹੈ? Everything will come on record, accordingly will take action.
ਠੀਕ ਹੈ sir.
We at GNA University see potential in everyone and everything around us. We drive innovation and entrepreneurship. We groom competent global citizens to affect positive change around them.